ਹੁਣ ਆਪਣੇ ਕੋਲ ਤਾਂ 10 ਕੁ ਮਿੰਟਾਂ ਖੇਡਣਾ ਖੇਡ ਲਾ, ਆਵਣਾ ਆ ਗਿਆ ਇੱਕ ਦਾ ਬੈਟ ਤਾਂ ਖੋਲੂ।
ਨਾ ਮੈਂ ਕਿਹਾ ਇੱਕ ਜਣਾ ਤਾਂ ਹਟਣੇ ਪਊ ਹਨਾ।
ਹੋਰ ਯਾਰ, ਉਹ ਤਾਂ ਜ਼ਰੂਰੀ ਕੰਮ ਵੀ ਕੋਈ ਛੱਡ ਕੇ ਆਇਆ ਨਾ ਇਹਦਾ ਚਿੜੀ ਬੱਲੇ ਦਾ ਮਾਰਿਆ।
ਹੋਰ ਆਉਣ ਵਾਲੇ ਹੀ ਜਾਣੇ ਦਾ ਹੋਣਾ ਜੇ ਕੰਜਰਾ।
ਹਾਂ
ਲੈ ਉਹ ਫੜਾ ਬੱਲਾ।
ਆ ਗਿਆ, ਲੈ ਲੈ ਆ ਹੱਥਾਂ 'ਚ ਬਹੁਤ ਹੋੜਦਾ ਕਹਿੰਦਾ।
ਇੱਥੇ ਕਿਵੇਂ ਆਪਣਾ ਇੰਨਾ ਸ਼ੌਂਕ ਕਿਵੇਂ ਤੈਨੂੰ ਓਏ?
ਹੁਣ ਤਾਂ ਬਾਹਲਾ ਕੰਮ ਛੱਡ ਦੇਣਾ ਮੈਂ ਤਾਂ।
ਬਾਹਲਾ ਸ਼ੌਂਕ ਆ ਨਾ। ਹਾਂ,
ਮੈਂ ਤਾਂ ਕੰਮ ਛੱਡ ਦੇਣਾ ਖੇਡ ਪਿੱਛੇ ਭਰਾਵਾ। ਅਰੇ ਵੈਸੇ ਤੇ ਬਹਿ ਜਾ ਹੁਣ ਤਾਂ।
ਪਰੀ ਆ ਮੈਂ ਤਾਂ ਪਰੀ ਆ।
ਹੁਣ ਨਹੀਂ ਇਹ ਬੈਟ ਦਿੰਦਾ, ਆਪਾਂ ਹੀ ਇੱਧਰ ਬਦਲ ਬਦਲ ਕੇ ਖੇਡ ਲਿਆ ਕਰਾਂਗੇ।
ਨਾ ਨਾ ਹੁਣ ਨਹੀਂ, ਹੁਣ ਤਾਂ ਮੈਂ ਤਾਂ ਹੀ ਘਰੇ ਜਾਣਾ ਪਊ।
ਬਾਹਲਾ ਸ਼ੌਂਕੀ ਬੰਦਾ ਯਾਰ ਇਹ ਤਾਂ।
ਓਏ ਉਹ ਕਿਹੜਾ ਬੋਲ ਜੇ ਮਰੀ ਜਾਂਦਾ ਬੰਦਾ ਆਇਆ ਓਏ ਨਾ।
ਤੂੰ ਹੀ ਦੇਖਿਆ ਯਾਰ, ਅਸੀਂ ਤਾਂ ਖੇਡਦੇ ਆ।
ਕੋਈ
ਓਏ ਉਹ ਆ ਮੂੰਹ ਜਿਹਾ ਬੰਨੀ ਫਿਰਦਾ, ਆਏ ਦੇਖ ਕੇ ਆਉਣੇ ਆ, ਟੋਪਾ ਜਿਹਾ ਲਿਆ ਹੋਰੂ ਜੇ। ਆ ਜਾ।
ਅੱਛਾ, ਡਿਫਾਲਟਰ ਜਿਹਾ ਬੰਦਾ ਲੱਗਦਾ ਹਨਾ
ਆਇਆ
ਹੋਰ ਹੁਣ
ਓਏ। ਹਾਂ ਬਾਈ, ਕੌਣ ਆ ਤੂੰ?
ਕੌਣ ਬਈ? ਮੈਂ ਇੱਕ ਅਜ਼ਨਬੀ ਆ। ਮੈਂ ਆਪਦਾ ਚਿਹਰਾ ਨਹੀਂ ਦਿਖਾ ਸਕਦਾ ਕਿਸੇ ਨੂੰ, ਪਰ ਮੈਂ ਲੋਕਾਂ ਨੂੰ ਇੱਕ ਟਾਸਕ ਦਿੰਦਾ ਹੁੰਦਾ।
ਟਾਸਕ ਕਿਵੇਂ?
ਟਾਸਕ ਬਦਲੇ ਮੈਂ ਲੋਕਾਂ ਨੂੰ ਰੁਪਈਏ ਵੀ ਦਿੰਦਾ ਗਾ। ਇਹੀ ਮੇਰੀ ਗੇਮ ਹੈ। ਹੁਣ ਮੈਨੂੰ ਪਤਾ ਆ ਜਿਹੜਾ ਆਵਣਾ ਗਾ, ਇਹਨੂੰ ਮੈਨੂੰ ਪਤਾ ਵੀ ਚਿੜੀ ਬੱਲਾ ਇਹਦਾ ਖੇਡਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਬਾਹਲਾ ਸ਼ੌਂਕ ਹੈ ਇਹਨੂੰ ਦਾ ਖੇਡਣ ਦਾ।
ਸਾਡੇ ਮੁੰਡੇ ਨੂੰ ਬਹੁਤ ਸ਼ੌਂਕ ਆ ਇਹਨੂੰ ਖੇਡਣ ਦਾ।
ਇਹਨੇ ਆਉਣੇ ਨੇ ਇੱਕ ਘੰਟਾ ਚਿੜੀ ਬੱਲਾ ਨਾ ਖੇਡ ਕੇ ਜੇ ਕੁੰਡਲ 'ਚ ਖੜੂਗਾ, ਇੱਕ ਕੁੰਡਲ ਬਗਲਿਆਂ 'ਚ ਉਹ 'ਚ ਖੜੂਗਾ, ਤੈਨੂੰ 200 ਰੁਪਏ ਇੱਕ ਘੰਟੇ ਦਾ ਦੇਊ।
ਇੱਥੇ ਹੀ ਖੜਾ ਤੂੰ? ਚੱਲ ਘੰਟੇ ਦੀ ਕੀ ਗੱਲ ਆ, ਖੜ ਜੂ ਇਹ ਤਾਂ।
ਖੜ ਜੂ ਇਹ ਤਾਂ, ਘੰਟੇ ਦੀ ਕੀ ਗੱਲ ਹੈ, 200 ਬਣਦਾ ਇਹਨੂੰ ਘੰਟੇ ਦਾ, ਖੜੀ ਜਾਊ।
ਹਾਂ, 200 ਬਣਦੇ
ਖੜ ਜਾ ਫਿਰ।
ਖੜ ਜਾਂਗੇ, 200 ਵੀ ਕੁੱਟਾਂਗੇ, ਰੁਪਈਏ 200 ਵੀ ਲਵਾਂਗੇ, ਖੜ ਜੂ ਚੱਲ ਮੈਂ।
ਹਾਂ ਹਾਂ ਖੜ ਆ ਜਾ ਵੀ ਆਉਣੇ ਫਿਰ।
ਠੀਕ।
ਆ ਬਗਲਿਆ ਪੇ ਕੁੰਡਲ, ਇਹ 'ਚ ਖੜ ਜਾ ਤੂੰ। ਹਾਂ ਇਹ 'ਚ ਖੜ ਜਾ।
ਠੀਕ ਹੈ,
51 ਹੋ ਗਏ, 252 ਤੈਨੂੰ 200 ਰੁਪਏ ਤੇਰਾ ਮਿਲ ਜੂ।
ਠੀਕ ਹੈ, ਠੀਕ ਹੈ, ਖੜਾ
ਠੀਕ ਆ, ਇਹ ਟਾਸਕ ਆਪਣਾ। ਹਾਂ ਵੀ ਆਉਣੇ ਆ।
ਹੋ ਗਿਆ।
ਠੀਕ ਹੈ, 252 ਹੋ ਗਏ, ਘੰਟਾ ਤੇਰਾ ਪੂਰਾ ਹੋ ਗਿਆ।
ਲਿਆ।
200 ਆਖਿਆ ਜੀ ਤੈਨੂੰ,
ਹਾਂ ਹਾਂ, 200।
ਇਹ ਇੱਕ 200 ਆਪਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਅੱਜ ਦਾ ਤੇਰਾ ਇਹ ਟਾਸਕ ਹੋ ਗਿਆ ਪੂਰਾ। ਕੱਲ ਨੂੰ ਤੈਨੂੰ ਖੜਨਾ ਹੋਊ ਸਾਰਾ ਦਿਨ।
ਮੈਂ ਨਹੀਂ ਸਾਰਾ ਦਿਨ ਕੱਢਦਾ ਆ 200 ਪਿੱਛੇ।
ਮੇਰੀ ਗੱਲ ਸੁਣ ਠੰਡੇ ਮਤੇ ਨਾਲ। ਜੇ ਤੂੰ ਸਾਰਾ ਦਿਨ ਖੜ ਸਕਦਾ ਤੂੰ ਕੱਲ ਨੂੰ, ਤੈਨੂੰ 200 ਦੀ ਥਾਂ ਹੀ ਆਪਾਂ ਕਰ ਦਾਂਗੇ 600।
ਚੱਲ ਫਿਰ ਤਾਂ ਖੜ ਜੂ।
ਹਾਂ 600 ਰੁਪਏ ਮਿਲ ਜੂ ਤੈਨੂੰ ਕੱਲ ਨੂੰ।
600 ਦੇਗਾ, ਠੀਕ ਹੈ, ਫਿਰ ਤਾਂ ਖੜ ਜੂ। ਠੀਕ ਹੈ, ਠੀਕ ਚੱਲ।
ਬਸ ਠੀਕ ਆ, ਹੁਣ ਆਪਾਂ ਕੱਲ ਨੂੰ ਮਿਲਦੇ ਆਂ। ਲੈ ਵੀ ਆਉਣੇ ਆ ਸੀ ਤੇਰਾ ਕੁੰਡਲ, ਜ਼ਿਆਦਾ ਨਾ ਤੇਰੇ ਸਾਰਾ ਦਿਨ ਖੜਨਾ ਅੱਜ, ਤੈਨੂੰ 600 ਮਿਲ ਜੂ ਸ਼ਾਮ ਨੂੰ।
ਹਾਂ ਹਾਂ, ਕੋਈ ਨਹੀਂ, ਬਸ ਸਾਰਾ ਦਿਨ ਖੜਾ।
ਹਾਂ ਹਾਂ ਵੀ ਆਉਣੇ ਆ।
ਹਾਂ ਬਈ, ਹੋ ਗਈ ਸ਼ਾਮ, ਲੈ ਦੇ ਰੁਪਈਏ ਹੁਣ।
ਸ਼ਾਮ ਦਾ ਹੋ ਗਈ, ਦਿਨ ਹੋ ਗਿਆ ਸਾਰਾ, ਖੜ ਹੀ ਗਿਆ ਫਿਰ ਤੂੰ।
ਹਾਂ
ਹੈ ਕਿੰਨੇ ਰੁਪਏ ਬਣਦੇ ਤੇਰੇ?
600।
600।
ਹੂੰ ਹੂੰ
600 ਤੇਰਾ ਚੱਕ ਫਿਰ। ਲੈ
ਠੀਕ।
ਹੁਣ ਅਗਲਾ ਟਾਸਕ ਲਈ ਤਿਆਰ ਆ ਤੂੰ?
ਹਾਂ, ਤਿਆਰ ਹੈ।
ਕੱਲ ਨੂੰ ਵੀ ਤੂੰ ਸਾਰਾ ਦਿਨ ਹੀ ਖੜਨਾ ਉਹ, 600 ਤੇਰਾ ਕੱਲ ਨੂੰ ਪਿਆ।
ਹਾਂ ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਠੀਕ ਹੈ, ਹੁਣ ਆਪਾਂ ਕੱਲ ਨੂੰ ਮਿਲਦੇ ਆਂ। ਠੀਕ।
ਕਰੀਏ ਯਾਰ।
ਆਮਣਾ ਵੀ ਵਧੀਆ ਖੇਡਦਾ ਸੀ ਹਨਾ, ਯਾਰੀ ਤੋੜਨ ਵਾਲਾ ਕੰਮ ਹੀ ਆ ਉਹਦਾ ਤਾਂ।
ਹੋਰ ਪੈਸੇ ਪਿੱਛੇ ਹੀ ਲੱਗ ਗਿਆ ਤਾਂ ਮਸ਼ੀਨ ਬਣ ਗਿਆ ਪੈਸੇ ਖਾਤਰ।
ਹਾਂ, ਮਸ਼ੀਨ ਮਸ਼ੀਨ
ਉਹ ਯਾਰ ਖੇਡੀ ਜਾਂਦੇ ਆ ਯਾਰ, ਮੈਂ ਯਾਰ ਗੋਲ ਗੁੰਡਰ 'ਚ ਖੜਾ ਚਿੱਤ ਤਾਂ ਯਾਰ ਮੇਰਾ ਵੀ ਕਰਦਾ ਯਾਰ ਮੈਂ ਖੇਡਾਂ ਯਾਰ, ਪਰ ਯਾਰ ਆਪਾਂ ਨੂੰ ਪੈਸੇ ਮਿਲ ਹੀ ਜਾਂਦੇ ਨਾ, ਪੈਸੇ ਬੈਠ ਖੜਿਆਂ ਨੂੰ ਆਪਾਂ ਨੂੰ ਵਧੀਆ ਹੈ। ਚਲੋ।
ਲੈ ਵੀ ਠੀਕ ਹੈ,
ਠੀਕ ਹੈ।
ਬਸ ਫਿਰ ਕੱਲ ਨੂੰ ਫੇਰ ਆਈ।
ਕੱਲ ਤੋਂ ਮੈਂ ਨਹੀਂ ਖੜਦਾ ਭਰਾਵਾ।
ਕਿਉਂ
ਨਾ, ਮੈਂ ਤਾਂ ਥੱਕ ਗਿਆ ਯਾਰ, ਚਿੜੀ ਬੱਲੇ ਤੋਂ ਮੈਥੋਂ ਸੱਦੇ ਨਹੀਂ।
ਆ ਨਹੀਂ ਸਕਦਾ ਹੈ?
ਨਾ ਨਾ, ਮੈਂ ਤਾਂ ਚਿੜੀ ਬੱਲਾ ਖੇਡੂੰ ਕੱਲ ਨੂੰ, ਮੈਂ ਨਹੀਂ ਖੜਦਾ ਭਰਾਵਾ।
600 ਮਿਲਦਾ, ਕੱਲ ਤੋਂ 1000 ਮਿਲ ਜੂ।
ਹਾਂ,
ਆਉਣਾ ਤੂੰ।
1000 ਦੇ ਦੇਗਾ?
ਹਾਂ ਠੀਕ ਹੈ ਬਸ।
ਚੱਲ ਖੜਾ ਮੇਰੇ ਤਾਂ ਕੱਲ ਤੋਂ। ਠੀਕ ਹੈ। ਕੁੰਡਲ ਚ ਖੜਦੇ ਨੇ, ਉਹ ਤਾਂ ਚਿੜੀ ਬੱਲਾ ਵਧੀਆ ਖੇਡੀ ਜਾਂਦੇ ਨੇ ਯਾਰ, ਆਪਾਂ ਨਾ ਖੇਡ ਲਈਏ ਚਿੜੀ ਬੱਲਾ। ਨਾ ਯਾਰ, ਆਪਾਂ ਨੂੰ ਤਾਂ ਖੜਿਆਂ ਨੂੰ ਯਾਰ ਰੁਪਈਏ ਮਿਲੀ ਜਾਂਦੇ ਨੇ। ਚੱਲ ਆਪਾਂ ਫੇਰ ਖੇਡ ਲਾਂਗੇ, ਸਾਰੀ ਜ਼ਿੰਦਗੀ ਪਈ ਹੈ ਖੇਡਣ ਨੂੰ।
ਉਹ ਮੈਂ ਕਿਹਾ ਯਾਰ ਕਿੰਨਾ ਮਜ਼ਾ ਆਉਂਦਾ ਖੇਡਣ ਚ ਹਨਾ।
ਹੋਰ ਯਾਰ ਹਨਾ,
ਆਉਣਾ ਮੂਈ ਕਹਿੰਦਾ ਜ਼ਿੰਦਗੀ ਖਰਾਬ ਕਰੀ ਜਾਂਦਾ, ਮੈਨੂੰ ਤਾਂ ਐਂ ਲੱਗਦਾ ਕੁੰਡਲ ਜੇ ਖੜ ਕੇ ਯਾਰ ਹਨਾ।
ਉਹਨੂੰ ਐ ਲੱਗਦਾ ਯਾਰ ਪੈਸੇ ਹੀ ਸਾਰਾ ਕੁਛ ਹਨਾ,
ਹਾਂ ਮੈਂ ਇਹਦਾ ਆਪ ਕਹਿਣਾ ਲੈ
ਪੈਸੇ ਖਾਤਰ ਯਾਰ ਸਾਰੇ ਸ਼ੌਂਕ ਹੀ ਗਾਲ ਲਏ ਹਨਾ ਆਪਦੇ।
ਹੋਰ ਲੈ।
ਆ ਚਿੜੀ ਬੱਲੇ ਖੇਡਣ ਦਾ ਉਹਨੂੰ ਬੜਾ ਸ਼ੌਂਕ ਸੀ ਆਪਣੇ ਨੂੰ।
ਹਾਂ ਮੈਂ ਵੀ ਇਹੀ ਕਹਿਣਾ ਯਾਰ, ਭੱਜ ਭੱਜ ਆਉਂਦਾ ਸੀ ਲੈ ਯਾਰ, ਉਹੀ ਕਹਿੰਦਾ ਕੁੰਡਲ ਜੇ ਖੜਾ ਯਾਰ।
ਹੋਰ ਯਾਰ, ਹੋਰ ਸ਼ੌਂਕ ਹੀ ਖਰਾਬ ਕਰ ਲਿਆ ਆਪਦਾ ਹਨਾ ਸਾਰਾ।
ਹਾਂ
ਕਮਾਲ ਦੀ ਦੁਨੀਆ ਯਾਰ ਹਨਾ।
ਲੈ ਵੀ ਤੇਰੇ ਪੈਸੇ। ਬਸ ਕੱਲ ਨੂੰ।
ਕੱਲ ਤੋਂ ਨੀ ਮੈਂ ਖੜਦਾ ਭਰਾਵਾ, ਬਹੁਤ ਥਕਾਵਟ ਆ ਗਈ ਸਰੀਰ 'ਚ ਭਰਾਵਾ।
ਕਿਉਂ?
ਮੈਂ ਤਾਂ 5 ਸਾਲ ਹੋ ਗਏ ਭਰਾਵਾ, 5 ਸਾਲ ਤੋਂ ਖੜਾ ਮੈਂ ਤਾਂ ਥੱਕ ਗਿਆ।
ਵੈਸੇ ਹੀ ਮਿਲਦੇ ਤੈਨੂੰ।
ਹਾਂ, ਪੈਸੇ ਸਹੀ ਮਿਲਦੇ ਨਾ, ਮੈਨੂੰ ਤਾਂ ਥਕਾਵਟ ਆ ਗਈ ਸਰੀਰ 'ਚ, ਮੈਂ ਤਾਂ ਡਾਕਟਰ ਨੂੰ ਦਿਖਾ ਕੇ ਆਉਣਾ।
ਕੱਲ ਨੂੰ ਆ ਨਹੀਂ ਸਕਦਾ ਹੈ?
ਨਾ ਨਾ, ਕੱਲ ਨੂੰ ਨਹੀਂ ਮੈਂ ਆਉਂਦਾ।
ਆ ਗਿਆ ਮੈਂ, ਆ ਜਾ ਖੜ।
ਹਾਂ, ਮੈਂ ਨਹੀਂ ਖੜਦਾ ਭਰਾਵਾ, ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਤੇਰਾ ਤਾਂ 3 ਮਹੀਨੇ ਰਹਿ ਗਏ ਬਸ, ਮੌਤ ਹੋ ਜੂਗੀ।
ਕਿਉਂ? ਕਿਵੇਂ? ਹਾਂ ਉਹ ਕਾਹਦੇ ਨਾਲ?
ਮੌਤ ਕਹਿੰਦਾ ਅੰਗ ਪੈਰ ਹੀ ਖੜ ਜਾਣਗੇ ਤੇਰੇ, ਤੁਰੇ ਤਾਂ ਤੁਰਦਾ ਤਾਂ ਹੈ ਨਹੀਂ ਤੂੰ, ਉਹੀ ਉੱਥੇ ਖੜਾ ਇੱਕ ਥਾਂ ਖੜਾ ਰਹਿਣਾ ਹੈ।
ਹਾਂ
ਤੇ ਭਰਾਵਾ ਨਾ, ਮੈਂ ਨਹੀਂ ਖੜਦਾ, ਮੈਂ ਤਾਂ ਆਪਦਾ ਸ਼ੌਂਕ ਪਕਾਊਂਗਾ, ਮੈਂ ਤਾਂ ਚਿੜੀ ਬੱਲਾ ਖੇਡਿਆ ਕਰੂੰਗਾ। ਜੇ ਸ਼ੌਂਕ ਹੀ ਨਹੀਂ ਯਾਰ ਬੰਦੇ ਨੇ ਪੂਰੇ ਕੀਤੇ ਯਾਰ, ਫੇਰ ਕਾਹਦੀ ਯਾਰ ਜ਼ਿੰਦਗੀ। ਬਸ ਡਾਕਟਰ ਨੇ ਆਖਿਆ 3 ਮਹੀਨੇ ਤੋਂ ਤੇਰੀ ਮੌਤ ਹੈ। ਮੈਂ ਤਾਂ ਕੱਲ ਤੋਂ ਬਾਅਦ ਚਿੜੀ ਬੱਲਾ ਖੇਡਿਆ ਕਰੂ। ਉਹ ਮੈਂ ਤੂੰ ਦਿੰਦਾ ਯਾਰ ਮੈਨੂੰ 20,000 ਦੀ ਜਾਵੇ, ਮੈਂ ਤਾਂ ਵੀ ਨਹੀਂ ਲੈਂਦਾ।
ਮੈਨੂੰ
ਨਾ ਨਾ ਨਾ, ਮੈਂ ਤਾਂ ਲੈਂਦਾ ਨਹੀਂ।
ਦੇਖ ਲੈ ਅਜੇ ਤਾਂ। ਨਾ ਤੂੰ ਆਉਣੇ ਇੱਥੇ ਅੱਜ, ਅੱਜ ਹੈ ਉਹ ਤਾਂ ਗੋਲ ਕੁੰਡਲ ਜੇ ਨਹੀਂ ਖੜਦਾ ਅੱਜ।
ਅੱਜ ਤਾਂ ਮੈਂ ਚਿੜੀ ਬੱਲਾ ਖੇਡੂੰਗਾ। ਹਾਂ, ਮੈਂ ਤਾਂ ਸਾਰੀਆਂ ਹੱਦਾਂ ਪਾਰ ਕਰਕੇ ਆਇਆ ਸਾਰੀਆਂ।
ਨਾ ਉੱਥੇ ਨਹੀਂ ਗੋਲ ਕੁੰਡਲ ਜੇ ਖੜਦਾ।
ਨਾ, ਹੁਣ ਨਹੀਂ ਮੈਂ ਖੜਦਾ।
ਕਿਉਂ ਓਏ?
ਪੈਸਾ ਜ਼ਰੂਰੀ ਨਹੀਂ ਭਰਾਵਾ, ਮੇਰੀ ਤਾਂ ਸਿਹਤ ਜ਼ਰੂਰੀ ਹੈ।
ਹੁਣ ਤੈਨੂੰ ਵੀ ਸੁਰਤ ਆ ਗਈ ਹੈ।
ਮੈਂ ਤਾਂ ਚਿੜੀ ਬੱਲਾ ਖੇਡੂੰਗਾ।
ਅਸੀਂ ਤਾਂ ਤੈਨੂੰ ਉਹਦੀ ਆਖਿਆ ਸੀ ਵੀ ਪੈਸਾ ਸਾਰਾ ਕੁਝ ਨਹੀਂ ਹੁੰਦਾ।
ਹੋਰ ਮੈਂ ਤਾਂ ਚੱਲ ਲਿਆ ਫੜਾ।
ਆ ਜਾ ਫਿਰ, ਆ ਜਾ ਆ ਜਾ ਆ ਜਾ। ਤੈਨੂੰ ਇੰਨਾ ਸ਼ੌਂਕ ਸੀ, ਲੈ ਵੀ ਆਉਣਾ। ਉਹ ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ।
ਹਰ ਐਂ ਡਿੱਗੀ ਕੋ ਕੀ ਹੋ ਗਿਆ?
ਸਰੀਰ ਨੇ ਯਾਰ ਸਾਥ ਹੀ ਛੱਡਤਾ ਯਾਰ, ਮੈਥੋਂ ਤਾਂ ਨਹੀਂ ਖੇਡਿਆ ਜਾਂਦਾ ਯਾਰ। ਮੈਂ ਤਾਂ ਯਾਰ ਪੈਸੇ ਦੇ ਲਾਲਚ 'ਚ ਯਾਰ ਆਪਦੀ ਸਾਰੀ ਉਮਰ ਹੀ ਲੰਘਾ ਲਈ।
ਆਉਣਾ ਤੈਨੂੰ ਉਦੋਂ ਅਸੀਂ ਕੀ ਆਖਿਆ ਸੀ ਜਦੋਂ ਮੈਂ ਤੇ ਮੱਖਣ ਸਾਰੇ ਖੇਡਦੇ ਹੁੰਦੇ ਸੀਗੇ ਦੋਨੇ, ਤੂੰ ਉਦੋਂ ਕਰਿਆ ਪੈਸੇ ਦਾ ਲਾਲਚ। ਆਹੀ ਕਹਿੰਦੇ ਹੁੰਦੇ ਆ ਵੀ ਲਾਲਚ ਬੁਰੀ ਬਲਾ ਗਈ।
ਮੈਨੂੰ ਤਾਂ ਯਾਰ ਡਾਕਟਰ ਨੇ ਆਖਿਆ ਬਸ ਤੇਰੀ ਤਾਂ ਜ਼ਿੰਦਗੀ 3 ਮਹੀਨੇ ਕੱਟੇਗਾ ਤੂੰ ਤਾਂ।
ਅੱਛਾ।
ਹੋਰ ਮੈਨੂੰ ਤਾਂ ਬਾਹਲਾ ਭੈੜਾ ਰੋਗ ਲੱਗ ਗਿਆ ਯਾਰ।
ਰੋਗ ਤਾਂ ਲੱਗਣਾ ਹੀ ਸੀ ਨਾ। ਆਮਣੇ ਜ਼ਰੂਰੀ ਨਹੀਂ ਪੈਸੇ ਬਿਨਾਂ ਆਪਾਂ ਨੂੰ ਸਰਦਾ ਨਹੀਂ, ਉਹਦਾ ਆਪਾਂ ਨੂੰ ਪਤਾ। ਗੱਲ ਕਰਾਂ ਜ਼ਿੰਦਗੀ 'ਚ ਪੈਸੇ ਹੀ ਸਾਰਾ ਕੁਝ ਨਹੀਂ ਹੁੰਦਾ ਵੀ ਆਪਾਂ ਪੈਸਾ ਹੀ ਦੇਖ ਲਈਏ ਤੇ ਬਸ ਹੋਰ ਆਪਦੀ ਆਪਾਂ ਸਿਹਤ ਵੀ ਨਾ ਦੇਖੀਏ, ਕੋਈ ਹੋਰ ਖਾਣ ਪੀਣ ਵੀ ਨਾ ਦੇਖੀਏ। ਤੂੰ ਹੁਣ ਸਾਰਾ ਦਿਨ ਖੜਿਆ ਰਹਿੰਦਾ ਸੀ। ਅਸੀਂ ਪੈਸੇ ਦਾ ਲਾਲਚ ਨਹੀਂ ਕਰਿਆ ਸੀ, ਜ਼ਿੰਦਗੀ ਰੱਜ ਕੇ ਜਿਊਈ। ਅਸੀਂ ਪੈਸੇ ਜ਼ਰੂਰ ਨਹੀਂ ਕਮਾ ਸਕੇ, ਗੱਲ ਕਰ ਅਸੀਂ ਨਾਲੇ ਤਾਂ ਆਪਦੇ ਸ਼ੌਂਕ ਪਗਾ ਲਏ, ਨਾਲੇ ਸਾਡੀ ਜ਼ਿੰਦਗੀ ਸਾਡੇ ਕੋਲੇ ਆ। ਤੈਨੂੰ ਉਦੋਂ ਬਹੁਤ ਸਮਝਾਇਆ ਸੀ ਵੀ ਆਪਣੇ ਪੈਸਾ ਸਾਰਾ ਕੁਝ ਨਹੀਂ ਹੁੰਦਾ, ਗੱਲ ਕਰ ਤੂੰ ਮੰਨੀ ਨਹੀਂ ਉਦੋਂ, ਤੂੰ ਕਹਿੰਦਾ ਨਹੀਂ।